Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sri Guru Hargobind Sahib ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪੰਜ ਪੁੱਤਰ ਸਨ ਤੇ ਉਹਨਾਂ ਦੇ ਵਿੱਚੋਂ ਇੱਕ ਸਨ ਸਾਹਿਬਜ਼ਾਦਾ ਬਾਬਾ ਅਟਲ ਰਾਏ ਸਾਹਿਬ ਜੀ। ਗੁਰੂ ਸਾਹਿਬ ਦੇ ਸੁਪੁੱਤਰ ਹੋਣ ਕਰਕੇ ਬਾਬਾ ਅਟਲ ਰਾਏ ਸਾਹਿਬ ਜੀ ਵੀ ਨਾਮ ਬਾਣੀ ਦੇ ਅਭਿਆਸੀ ਸਨ ਤੇ ਉਹਨਾਂ ਦੇ ਕਹੇ ਬੋਲ ਵੀ ਸੱਚ ਹੋ ਜਾਂਦੇ ਸਨ। ਬਾਬਾ ਅਟਲ ਰਾਏ ਸਾਹਿਬ ਜੀ 9 ਸਾਲ ਦੀ ਉਮਰ ਦੇ ਵਿੱਚ ਹੀ ਜੋਤੀ ਜੋਤ ਸਮਾ ਗਏ। ਉਹਨਾਂ ਨੂੰ ਕਿਉਂ 9 ਸਾਲ ਦੀ ਉਮਰ ਵਿੱਚ ਹੀ ਜੋਤੀ ਜੋਤ ਸਮਾਉਣਾ ਪਿਆ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ। ਧਿਆਨ ਨਾਲ ਸਰਵਣ ਕਰਿਓ ਤੇ ਸਰਵਣ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਬਾਬਾ ਅਟਲ ਰਾਏ ਸਾਹਿਬ ਜੀ ਆਪਣੇ ਬਾਲ ਅਵਸਥਾ ਦੇ ਵਿੱਚ ਕੁਝ ਕੁ ਮਿੱਤਰਾਂ ਦੇ ਨਾਲ ਖੇਡ ਰਹੇ ਸਨ। ਬਾਬਾ ਅਟਲ ਰਾਏ ਸਾਹਿਬ ਜੀ ਉਸ ਸਮੇਂ ਲੁਕਣ ਮੀਟੀ ਖੇਡ ਰਹੇ ਸਨ। ਬੇਸ਼ੱਕ ਉਹ ਕੇਵਲ ਖੇਡ ਖੇਡ ਰਹੇ ਸਨ, ਪਰ ਜਦੋਂ ਉਹਨਾਂ ਦੇ ਮਿੱਤਰ ਮੋਹਨ ਦੀ ਵਾਰੀ ਆਈ ਤਾਂ ਦਿਨ ਢਲ ਚੁੱਕਾ ਸੀ ਤੇ ਬਾਬਾ ਅਟਲ ਰਾਏ ਸਾਹਿਬ ਜੀ ਨੇ ਸਾਰੇ ਮਿੱਤਰਾਂ ਨੂੰ ਕਹਿ ਦਿੱਤਾ ਕਿ ਤੁਸੀਂ ਆਪੋ ਆਪਣੇ ਘਰੀ ਜਾਓ ਤੇ ਕੱਲ੍ਹ ਆ ਕੇ ਤੇ ਦੁਬਾਰਾ ਖੇਡਾਂਗੇ, ਖੇਡ ਫਿਰ ਉੱਥੋਂ ਹੀ ਸ਼ੁਰੂ ਕਰਾਂਗੇ। ਸਭ ਆਪੋ ਆਪਣੇ ਘਰੇ ਚਲੇ ਗਏ। ਬਾਬਾ ਅਟਲ ਰਾਏ ਸਾਹਿਬ ਜੀ ਵੀ ਵਾਪਸ ਆ ਗਏ ਤੇ ਅਗਲੇ ਦਿਨ ਜਦੋਂ ਖੇਡਣ ਦੀ ਵਾਰੀ ਆਈ, ਬਾਬਾ ਅਟਲ ਰਾਏ ਸਾਹਿਬ ਜੀ ਅਤੇ ਉਹਨਾਂ ਦੇ ਸਾਰੇ ਮਿੱਤਰ ਇੱਕ ਥਾਂ ਇਕੱਠੇ ਹੋਏ ਖੇਡਣ ਦੇ ਲਈ। ਪਰ ਉਹਨਾਂ ਦਾ ਜਿਹੜਾ ਮਿੱਤਰ ਸੀ, ਜਿਸ ਦੇ ਸਿਰ ਖੇਡ ਦੀ ਵਾਰੀ ਸੀ, ਉਹ ਨਾ ਆਇਆ। ਤੇ ਬਾਬਾ ਅਟਲ ਰਾਏ ਸਾਹਿਬ ਜੀ ਨੇ ਆਪਣੇ ਦੂਸਰੇ ਮਿੱਤਰਾਂ ਤੋਂ ਪੁੱਛਿਆ ਕਿ ਸਾਡਾ ਵਾਰੀ ਵਾਲਾ ਮਿੱਤਰ ਕਿਉਂ ਨਹੀਂ ਆਇਆ, ਮੋਹਨ ਕਿਉਂ ਨਹੀਂ ਆਇਆ? ਉਸ ਦਾ ਨਾਮ ਮੋਹਨ ਸੀ। ਤੇ ਬਾਬਾ ਅਟਲ ਰਾਏ ਸਾਹਿਬ ਜੀ ਦੇ ਬਾਕੀ ਮਿੱਤਰਾਂ ਨੇ ਕਿਹਾ ਕਿ ਸੱਪ ਲੜਨ ਦੇ ਕਾਰਨ ਮੋਹਨ ਦੀ ਮੌਤ ਹੋ ਚੁੱਕੀ ਹੈ ਤੇ ਮੋਹਨ ਉਸ ਦੀ ਮੌਤ ਦੇ ਕਾਰਨ ਉਸ ਦੇ ਮਾਤਾ ਪਿਤਾ ਰੋ ਰਹੇ ਹਨ। ਬਾਬਾ ਅਟਲ ਰਾਏ ਸਾਹਿਬ ਜੀ ਨੂੰ ਉਹਨਾਂ ਉੱਤੇ ਤਰਸ ਆ ਗਿਆ ਸਾਹਿਬਜ਼ਾਦਾ ਬਾਬਾ ਅਟਲ ਰਾਏ ਸਾਹਿਬ ਜੀ ਗਏ ਉਹਨਾਂ ਦੇ ਘਰ। ਬਾਬਾ ਜੀ ਨੇ ਆਪਣੀ ਖੂੰਡੀ ਕੱਢੀ ਤੇ ਮੋਹਨ ਦੇ ਗਲ ਵਿੱਚ ਪਾ ਕੇ ਆਖਿਆ ਕਿ ਮਿੱਤਰ ਉੱਠ, ਆਪਣੀ ਵਾਰੀ ਦੇ। ਬਾਬਾ ਜੀ ਦੇ ਬੋਲਾਂ ਦਾ ਅਸਰ ਕਿ ਉਹ ਜਿਹੜਾ ਮਿੱਤਰ ਸੀ ਉਹ ਦੁਬਾਰਾ ਜਿਉਂਦਾ ਉੱਠ ਖੜ੍ਹਾ ਹੋਇਆ ਤੇ ਉੱਠ ਕੇ ਸਤਿਨਾਮ ਜਪਣ ਲੱਗਾ। ਇਹ ਵੇਖ ਕੇ ਸਭ ਹੈਰਾਨ ਸਨ ਤੇ ਇਹ ਖਬਰ ਜਿਹੜੀ ਸੀ ਉਹ ਪਹੁੰਚਦੀ ਪਹੁੰਚਦੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਤੱਕ ਪਹੁੰਚ ਗਈ। ਸਤਿਗੁਰ ਸੱਚੇ ਪਾਤਸ਼ਾਹ ਜੀ ਤੱਕ ਜਦੋਂ ਇਹ ਖਬਰ ਪਹੁੰਚੀ ਕਿ ਬਾਬਾ ਅਟਲ ਰਾਏ ਸਾਹਿਬ ਜੀ ਨੇ ਆਪਣੇ ਮਰੇ ਹੋਏ ਮਿੱਤਰ ਨੂੰ ਦੁਬਾਰਾ ਜਿਉਂਦਿਆਂ ਕਰ ਦਿੱਤਾ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਬਾ ਅਟਲ ਰਾਏ ਸਾਹਿਬ ਜੀ ਨੂੰ ਬੁਲਾਇਆ ਅਤੇ ਕਿਹਾ ਕਿ ਤੁਸੀਂ ਕਰਾਮਾਤ ਕਿਉਂ ਦਿਖਾਈ? ਤੁਸੀਂ ਉਸ ਅਕਾਲ ਪੁਰਖ ਦੇ ਭਾਣੇ ਨੂੰ ਮੰਨਣਾ ਸੀ, ਪਰ ਤੁਸੀਂ ਆਪ ਕਰਾਮਾਤ ਕਿਉਂ ਦਿਖਾਈ? ਜੇ ਅਕਾਲ ਪੁਰਖ ਜੀ ਦਿਖਾਉਂਦੇ ਤਾਂ ਫਿਰ ਕੋਈ ਗੱਲ ਨਹੀਂ ਸੀ, ਪਰ ਤੁਸੀਂ ਇਹ ਕਰਾਮਾਤ ਨਹੀਂ ਸੀ ਦਿਖਾਉਣੀ। ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਇੰਨੇ ਬਚਨ ਕਹਿਣ ਦੀ ਦੇਰ ਸੀ ਤੇ ਬਾਬਾ ਜੀ ਦੀ ਰਮਜ਼, ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਰਮਜ਼ ਸਮਝ ਗਏ। ਤੇ ਬਾਬਾ ਅਟਲ ਰਾਏ ਸਾਹਿਬ ਜੀ ਨੇ ਪਿਤਾ ਜੀ ਕੋਲੋਂ ਮਾਫੀ ਮੰਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਵਰ ਦਿੱਤੇ ਤੇ ਬਾਬਾ ਜੀ ਚਿੱਟੀ ਚਾਦਰ ਲੈ ਕੇ ਕੌਲਸਰ ਸਾਹਿਬ ਦੇ ਸਰੋਵਰ ਦੇ ਨੇੜੇ ਲੰਮੇ ਪੈ ਗਏ। ਪਰ ਇਹ ਗੱਲ ਉਹਨਾਂ ਨੇ ਆਪਣੇ ਗੁਰੂ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਨਾ ਦੱਸੀ ਕਿ ਉਹ ਸਰੋਵਰ ਦੇ ਨੇੜੇ ਕਿਉਂ ਲੰਮੇ ਪਏ ਹਨ। ਜਦੋਂ ਇਸ ਗੱਲ ਦੀ ਖਬਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗੀ ਤੇ ਮਹਾਰਾਜ ਜੀ ਜਾਣੀ ਜਾਣ ਸਨ, ਜਾਣਦੇ ਸਨ ਕਿ ਬਾਬਾ ਜੀ ਜੋਤੀ ਜੋਤ ਸਮਾਉਣ ਲੱਗੇ ਹਨ ਅਤੇ ਆਪਣਾ ਸਰੀਰ ਛੱਡਣ ਲੱਗੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਹਿਬਜ਼ਾਦੇ ਨੂੰ ਰੋਕਣ ਲਈ ਜਦੋਂ ਪਹੁੰਚੇ ਸਤਿਗੁਰੂ ਜੀ ਸਰੋਵਰ ਦੇ ਕੰਢੇ ਜਾ ਕੇ ਵੇਖਿਆ ਤੇ ਬਾਬਾ ਜੀ ਓਨੇ ਚਿਰ ਤੱਕ ਆਪਣਾ ਸਰੀਰ ਛੱਡ ਚੁੱਕੇ ਸਨ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦਾ ਸੰਸਕਾਰ ਉੱਥੇ ਹੀ ਕੀਤਾ ਤੇ ਨਾਲ ਹੀ ਉਹਨਾਂ ਨੂੰ ਕਈ ਪ੍ਰਕਾਰ ਦੇ ਵਰ ਦਿੱਤੇ। ਬਾਬਾ ਅਟਲ ਰਾਏ ਸਾਹਿਬ ਜੀ ਨੂੰ ਇਸੇ ਕਰਾਮਾਤ ਦਿਖਾਉਣ ਦੇ ਕਾਰਨ ਹੀ ਸਰੀਰ ਤਿਆਗਣਾ ਪਿਆ ਤੇ ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਕਈ ਵਰ ਦਿੱਤੇ ਅਤੇ ਉਹਨਾਂ ਵਿੱਚੋਂ ਇੱਕ ਵਰ ਇਹ ਸੀ ਕਿ ਤੁਹਾਡਾ ਮੰਦਰ ਸ਼ਹਿਰ ਵਿੱਚ ਸਭ ਤੋਂ ਉੱਚਾ ਹੋਵੇਗਾ।
ਕਿਉਂਕਿ ਉਹਨਾਂ ਦੀ ਉਮਰ 9 ਸਾਲ ਦੀ ਸੀ। ਇਸੇ ਕਰਕੇ 9 ਮੰਜ਼ਲਾਂ ਜਿਹੜਾ ਮੰਦਿਰ ਹੈ, ਜਿਹੜਾ ਗੁਰਦੁਆਰਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੈ, ਉਹ 9 ਮੰਜ਼ਲਾਂ ਦਾ ਹੈ। ਤੇ ਬਾਬਾ ਅਟਲ ਰਾਏ ਸਾਹਿਬ ਜੀ, ਉਹਨਾਂ ਬਾਰੇ ਲੋਕ ਅਕਸਰ ਕਹਿੰਦੇ ਹਨ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਤੇ ਲੋੜਵੰਦ ਉਹਨਾਂ ਦੇ ਦਰ ਤੋਂ ਪ੍ਰਸ਼ਾਦਾ ਛਕਦੇ ਹਨ। ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਾਬਾ ਗੁਰਦਿੱਤਾ ਜੀ ਨੂੰ ਵੀ ਇਸੇ ਤਰੀਕੇ ਨਾਲ ਕਰਾਮਾਤ ਦਿਖਾਉਣ ਦੇ ਕਾਰਨ ਜੋਤੀ ਜੋਤ ਸਮਾਉਣਾ ਪਿਆ ਸੀ, ਆਪਣਾ ਸਰੀਰ ਤਿਆਗਣਾ ਪਿਆ ਸੀ। ਉਸ ਘਟਨਾ ਦਾ ਵੇਰਵਾ ਅਸੀਂ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।